ਇਹ ਬਹੁਤ ਵਧੀਆ ਪੁਆਇੰਟ ਆ।
ਕੋਈ ਪਿੰਡ ਦਾ ਨਾਗਰਿਕ ਕਿਸੇ ਵੀ ਪ੍ਰਵਾਸੀ ਜ਼ਮੀਨ ਜਾਂ ਕੋਈ ਪ੍ਰਾਪਰਟੀ ਨਹੀਂ ਵੇਚੇਗਾ। ਅਗਰ ਵੇਚੇਗਾ ਉਹ ਫਿਰ ਉਹ ਖੁਦ ਜਵਾਬਦਾਰ ਹੋਏਗਾ, ਉਸ ਪਿੰਡ ਪੂਰਾ ਨੂੰ ਪੁੱਛੇਗਾ ਭਾਈ ਇਹ ਕਿਉਂ ਕੰਮ ਕੀਤਾ, ਸਭ ਕੁਝ ਸੁਣ ਕੇ। ਕੋਈ ਵੀ ਪ੍ਰਵਾਸੀ ਜਾਂ ਗੁੱਜਰ ਕੋਈ ਵੀ ਹੁੱਲੜਬਾਜ਼ੀ ਨਹੀਂ ਕਰੇਗਾ। ਜਿਹੜੇ ਦੋ ਦੋ ਤਿੰਨ ਤਿੰਨ ਮੋਟਰਸਾਈਕਲਾਂ ਚੜ੍ਹ ਕੇ ਲੈ ਕੇ ਕਿਸ਼ਤਾਂ ਦੇ ਮੋਟਰਸਾਈਕਲਾਂ ਮੁੜ ਕੇ ਭੱਜੇ ਫਿਰਦੇ ਕਦੀ ਆਉਣ ਨੂੰ ਕਦੀ ਆਉਣ ਨੂੰ, ਉਹ ਵੀ ਸ਼ਰਾਬ ਪੀ ਕੇ, ਇਹ ਕੰਮ ਨਹੀਂ ਕਰਨਾ। ਔਰ ਘੁੰਮਦੇ ਵਿੱਚ ਗਲੀਆਂ ਦੇ ਵਿੱਚ ਆ ਜਾ ਕੇ ਪਲੀਜ਼ ਇਸ ਚੀਜ਼ ਨੂੰ ਅਵਾਇਡ ਕਰਨਾ, ਸੋਚ ਲੈਣਾ। ਇਹ ਜੋ ਜੋ ਮੈਂ ਕਹਿ ਰਿਹਾ ਆਪਣੇ ਦਿਮਾਗ 'ਚ ਬਿਠਾਈ ਜਾਓ, ਕੋਈ ਵੀ ਗਲਤੀ ਕਰੇਗਾ ਉਸੇ ਟਾਈਮ 2 ਮਿੰਟਾਂ 'ਚ ਬਿਸਤਰਾ ਗੋਲ ਉਹਦਾ। ਕੋਈ ਵੀ ਪ੍ਰਵਾਸੀ ਮਜ਼ਦੂਰ ਜਾਂ ਗੁੱਜਰ ਪਿੰਡ ਵਿੱਚ ਜਾਂ ਗਲੀ ਵਿੱਚ ਸੜਕ ਤੇ ਰਾਤ 9 ਵਜੇ ਤੋਂ ਬਾਅਦ ਕੋਈ ਦਿਖਾਈ ਨਹੀਂ ਦੇਗਾ। ਕੋਈ ਚਾਹੇ ਮੀਟ ਦੀ ਦੁਕਾਨ ਹੈ, ਚਾਹੇ ਉਹਨੇ ਸੌਦਾ ਲੈਣਾ ਹੈ, ਚਾਹੇ ਉਹ ਆਪਣੇ ਕੰਮ ਤੋਂ ਆਇਆ ਜਾਂ ਕੰਮ ਤੇ ਚੱਲਿਆ, 9 ਵਜੇ ਤੋਂ ਪਹਿਲਾਂ ਆਪਣਾ ਕਾਰਵਾਈ ਕਰਕੇ ਘਰ। ਤੁਹਾਡੇ ਵਾਸਤੇ ਹੀ ਫਾਇਦਾ ਹੈ। ਮੁੜ ਕੇ ਲੜਾਈ ਝਗੜਾ ਕਰਦੇ ਹੋ, ਕਿਸੇ ਪੰਜਾਬੀ ਨਾਲ ਲੜਾਈ ਝਗੜਾ ਹੋ ਗਿਆ ਤਾਂ ਵੀ ਖਰਾਬ ਹੈ। 9 ਵਜੇ ਤੱਕ ਮੀਟ ਦੀਆਂ ਦੁਕਾਨਾਂ ਵੀ ਸਭ ਬੰਦ ਹੋ ਜਾਂਦੀਆਂ, ਕੋਈ ਇੰਨੇ ਖੁੱਲ੍ਹਣ ਦੀ ਲੋੜ ਨਹੀਂ। ਅਗਰ ਤੁਹਾਨੂੰ ਬਹੁਤੀ ਕਿਸੇ ਜ਼ਰੂਰਤ ਹੈ, ਆਪਣੇ ਬੱਚਿਆਂ ਨੂੰ ਆਪਣੇ ਘਰਦਿਆਂ ਨੂੰ ਕਹਿ ਦਿਓ ਭਾਈ ਸਾਨੂੰ ਆ 9 ਵਜੇ ਤੋਂ ਪਹਿਲਾਂ ਹੁਕਮ ਮਿਲਿਆ, ਆਪਣਾ ਸਮਾਨ ਲਿਆ ਦਿਓ। ਕੋਈ ਵੀ ਪ੍ਰਵਾਸੀ ਮਜ਼ਦੂਰ ਜਾਂ ਗੁੱਜਰ ਪਿੰਡ ਵਿੱਚ ਲੜਾਈ ਝਗੜਾ ਕਰਨ ਤੇ ਪਿੰਡ ਵਿੱਚ ਉਸੇ ਟਾਈਮ ਹੀ ਉਸ ਨੂੰ ਬਾਹਰ ਕੱਢ ਦਿੱਤਾ ਜਾਵੇਗਾ ਪਰਿਵਾਰ ਸਮੇਤ।
ਕੋਈ ਮਾਫੀ ਨਹੀਂ,
ਇਹ ਸਾਰੇ ਸਹਿਮਤ ਨੇ ਇਸ ਚੀਜ਼ ਨਾਲ?
ਬਿਲਕੁਲ ਸਹਿਮਤ ਹਾਂ।
ਸਹਿਮਤ ਨੇ।
ਕੋਈ ਮਾਫੀ ਨਹੀਂ ਹੋਣੀ। ਪਹਿਲਾਂ ਆਪਾਂ ਮਾਫੀ ਦੇਈਦੀ ਸੀਗੀ ਵੀ ਚਲੋ ਕੋਈ ਗੱਲ ਨਹੀਂ, ਰਾਜੀਨਾਮਾ ਕਰਾਤਾ ਵੀ ਘਰ ਚਲ ਜਾਓ। ਹੁਣ ਨਹੀਂ ਕੋਈ ਮਾਫੀ।
ਕੋਈ ਵੀ ਪ੍ਰਵਾਸੀ ਮਜ਼ਦੂਰ ਗੁੱਜਰ ਰੋਡ ਗਲੀ ਇਕੱਠ ਵਾਲੀ ਜਗ੍ਹਾ ਤੇ ਬੀਬੀ ਸਿਗਰਟ ਤੰਬਾਕੂ, ਬੀੜੀ ਸਿਗਰਟ ਤੰਬਾਕੂ, ਖੈਣੀ ਸ਼ਰਾਬ ਆਦਿ ਦਾ ਸੇਵਨ ਕਰਦਿਆਂ ਫੜੇ ਜਾਣ ਤੇ ਸ਼ਿਕਾਇਤ ਹੋਣ ਤੇ ਉਸ ਨੂੰ 10,000 ਰੁਪਏ ਜੁਰਮਾਨਾ ਹੋਵੇਗਾ। ਸਹਿਮਤ ਹੋ ਸਾਰੇ?
ਇੱਕ ਹੀ ਦੁਬਾਰੇ ਦੁਬਾਰੇ ਰਿਪੀਟ ਕਰਨਾ ਮਾੜਾ ਕਰੀਏ।
ਕੋਈ ਵੀ ਮਜ਼ਦੂਰ ਅਤੇ ਗੁੱਜਰ ਰੋਡ ਗਲੀ ਵਿੱਚ ਇਕੱਠ ਵਾਲੀ ਜਗ੍ਹਾ ਤੇ ਬੀੜੀ ਸਿਗਰਟ ਤੰਬਾਕੂ ਖੈਣੀ ਸ਼ਰਾਬ ਆਦਿ ਦਾ ਸੇਵਨ ਕਰਦਿਆਂ ਫੜੇ ਜਾਣ ਤੇ ਸ਼ਿਕਾਇਤ ਹੋਣ ਤੇ 10,000 ਰੁਪਏ ਜੁਰਮਾਨਾ ਹੋਵੇਗਾ।
ਜਾਂ ਨੇਪਾਲੀ
ਇਹ ਚੀਜ਼ ਥੋੜ੍ਹੀ ਆਪਣਿਆਂ ਵਾਸਤੇ ਵੀ ਸਮਝੋ ਮਨ, ਕਈ ਬੰਦੇ ਆਪਣੇ ਵੀ ਸੇਵਨ ਕਰਦੇ ਨੇ, ਉਸ ਚੀਜ਼ ਨੂੰ ਥੋੜ੍ਹਾ ਜਿਹਾ ਆਪ ਵੀ ਸਮਝੋ।
ਆ ਜਾਓ, ਇੱਧਰ ਆ ਜਾਓ।
ਕੋਈ ਵੀ ਪ੍ਰਵਾਸੀ ਮਜ਼ਦੂਰ ਜਾਂ ਗੁੱਜਰ ਪਰਿਵਾਰ ਦੀ ਕਿਸੇ ਵੀ ਤਰ੍ਹਾਂ ਦੀ ਮੋਟਰਸਾਈਕਲ ਦੀ ਗਵਾਹੀ ਨਹੀਂ ਪਾਈ ਜਾਏਗੀ। ਕੋਈ ਵੀ ਪਿੰਡ ਜਹੂਰਾ ਦਾ ਨਾਗਰਿਕ ਨਹੀਂ ਪਾਏਗਾ। ਕੋਈ ਵੀ ਮੋਟਰਸਾਈਕਲ ਜਾਂ ਕੋਈ ਚੀਜ਼ ਲੈਣੀ ਉਹਦੀ ਗਵਾਹੀ ਨਹੀਂ ਪਾਣੀ ਕਿ ਅਸੀਂ ਕਿਸ਼ਤਾਂ ਤੇ ਲੈ ਕੇ ਦੇਣ ਲੱਗੇ ਹਾਂ, ਮੁੜ ਕੇ ਉਹ ਭੱਜ ਗਿਆ ਕੁਝ ਗਿਆ, ਮੁੜ ਕੇ ਕੋਈ ਜਵਾਬਦਾਰ ਨਹੀਂ ਹੈਗਾ। ਦੂਸਰੀ ਗੱਲ ਹੋਰ ਗੱਲਾਂ ਕਰਦੇ ਹਾਂ, ਵਿੱਚ ਇੱਕ ਹੋਰ ਗੱਲ ਲਿਖੀ ਪਹਿਲਾਂ ਪੜ੍ਹ ਕੇ ਸੁਣਾਉਂਦੇ ਹਾਂ ਕਿ ਜਿਹੜੇ ਆਪਣੇ ਪਿੰਡ ਦੇ ਵਿੱਚ ਖੁਸਰੇ ਭੰਡ ਆਉਂਦੇ ਨੇ ਮੰਗਣ ਵਾਲੇ, ਉਹਨਾਂ ਵਾਸਤੇ ਵੀ ਪੱਕਾ ਪੈਸੇ ਬੰਨ੍ਹ ਦਿੱਤੇ ਗਏ ਨੇ। ਅਜੇ ਕੱਲ੍ਹ ਹੀ ਉੱਥੇ ਅਖੰਡ ਪਾਠ ਸੀਗਾ, ਸਾਡਾ ਇੱਕ ਮੈਂਬਰ ਗਿਆ ਉੱਥੇ 10 ਢੋਲਕੀਆਂ ਵਾਲੇ ਸੀ, ਉਹਨਾਂ 10 ਨੂੰ ਇੱਕ ਨੂੰ ਪੈਸੇ ਦਿੱਤੇ, ਬਾਕੀ 9 ਦੇ ਢੋਲਕੀਆਂ ਚੁੱਕ ਚੁੱਕ ਸੜਕਾਂ ਤੇ ਮਾਰ ਗਏ। ਇਹ ਆਪਾਂ ਵੀ ਕਰ ਸਕਦੇ ਹਾਂ, ਇਹ ਆਪਾਂ ਸਾਰੇ ਕਰ ਸਕਦੇ ਹਾਂ।
ਜੋ ਰੇਟ ਬੰਨ ਦਿੱਤੇ ਉਹੀ।
ਕਿਉਂ ਦਿੰਦੇ ਆਪਾਂ? ਅਗਰ ਸਾਡੇ ਕੋਲ ਪੈਸੇ ਹੈਗੇ ਨੇ, ਆਪਾਂ ਇੱਕ ਆਦਮੀ ਦੇ ਦਿਆਂਗੇ ਤੇ ਬਾਕੀ ਗਰੀਬ ਆਦਮੀ ਕੀ ਕਰੇਗਾ? ਮੈਂ ਦੇ ਦਿਆਂਗੇ ਤਾਂ ਉਹ ਭੁੱਖ ਕੀ ਕਰੇਗਾ? ਭੁੱਖ ਦੇ ਦੇਗਾ ਤਾਂ ਤਰਸੇਮ ਕੀ ਕਰੇਗਾ?